ਲਓ ਜੀ, ਇੱਧਰ ਆ ਗਿਆ ਸ਼ਕਤੀਮਾਨ ਬਾਈ। ਨਵੀਂ ਨਵੀਂ ਕੰਪਨੀਆਂ ਸਾਰੀਆਂ ਹੀ ਆ ਤਕਰੀਬਨ ਦਾ। ਨਾਲ ਬਾਈ ਟਰਾਲੀ
ट्रैक्टर के पीछे तो होता है।
ਕੰਜਾ ਅਠਾਈ ਹਜ਼ਾਰ ਦਾ ਬਾਈ ਇਹ। ਇੱਧਰ ਬਾਈ ਆ ਗਏ ਆਪਣੇ ਹਲ, ਪਹੀਏ ਲੱਗੇ ਆ ਉੱਪਰ, ਵਧਾ ਲਓ ਚਾਹੇ ਇਹਨੂੰ ਦੋ ਹਲ। ਇਹ ਕਿੰਨੇ ਦੇ ਲਿਖਿਆ ਆ?
ਰੈਡੀ ਰੈਡੀ ਹੋ ਗਏ।
ਡੇਢ ਹਜ਼ਾਰ ਦੇ ਆ ਬਾਈ ਇਹ, ਡੇਢ ਹਜ਼ਾਰ। ਲਓ ਜੀ, ਇੱਧਰ ਦੋ ਬਾਈ ਜੀ ਮਿਲੇ ਨੇ ਆਪਾਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਵੀਰੇ ਠੀਕ ਹੈ ਜੀ?
ਐਨ ਵਧੀਆ ਵਧੀਆ। ਉਹ ਇੱਧਰ ਜੱਗਾ ਬੌਸ ਬਾਈ, ਉਹਨਾਂ ਦੀ ਟਰਾਲੀ ਖੜੀ ਹੈ ਇੱਧਰ।
ਸਤਿ ਸ਼੍ਰੀ ਅਕਾਲ ਜੀ। ਸਾਡਾ ਜੀ ਨਹੀਂ ਲੱਗਿਆ ਸੀ ਮੇਲੇ ਜਾ ਕੇ ਦੁਬਾਰਾ ਫੇਰ
ਕੱਲ ਵੀ ਆਏ ਤੇ ਅੱਜ ਫੇਰ ਆ ਗਏ।
ਨਹੀਂ ਲੋਟ ਆ, ਵਧੀਆ ਓਏ, ਜੀ ਲੱਗ ਜਾਂਦਾ।
ਘਰ ਬਾਈ ਜੀ।
ਆਹ ਟਰਾਲੀ ਬਾਈ ਮੋਡੀਫਾਈ ਕਰਾਈ ਆ?
ਇਹ ਬਾਈ ਦਸ ਮਾਡਲ ਟਰਾਲੀ ਹੈ ਵੀਰੇ,
ਅੱਛਾ ਜੀ,
ਬਣੀ ਵੀ ਵਧੀਆ ਦੀ, ਡਬਲ ਜੈਕ ਹੈ, ਫਿਰ ਮੋਡੀਫਾਈ ਕਰਾ ਕੇ ਛੱਬੀ ਬਣਾਤੀ।
ਠੀਕ ਆ।
ਹਰੇਕ ਬੰਦਾ ਤਾਂ ਜੱਜ ਕਰ ਨਹੀਂ ਸਕਦਾ ਵੀ ਜਿਹਨੂੰ ਪਤਾ ਏ ਵੀ ਮੋਡੀਫਾਈ ਕਰੀ ਉਹੀ ਦੇਖੂਗਾ
ਲੋਟ ਬਾਈ, ਨਹੀਂ ਕਰ ਸਕਦਾ। ਹੂੰ, ਲੱਗਦਾ ਨਹੀਂ ਬਾਈ, ਜਮੀ ਐ ਨਵੀਂ ਲੱਗਦੇ ਜਮੀ
ਵੀ। ਇੰਨੀ ਕਲਾ ਬਾਈ ਵੀਰਾਂ ਚ ਆਰ ਏ ਡਬਲਯੂ ਵਾਲੇ ਰੀਝ ਲਾਤੀ, ਬੈੱਡ ਲਾਈਟਾਂ, ਕੱਲੀ ਕੱਲੀ ਚੀਜ਼ ਦੇ ਲਾ ਵੀ ਬੰਦੇ ਨੇ ਕੱਚ ਨਹੀਂ ਛੱਡੀ ਹੈਗੀ।
ਬਾਈ। ਇਹਨਾਂ ਨੇ ਇਹਨਾਂ ਤੋਂ ਤਿਆਰ ਕਰਾਈ ਹੈ ਬਾਈ ਉਹਨਾਂ ਦਾ।
ਤੇ ਇੱਧਰ ਆਹ ਆਪਣੇ ਵੀਰ ਨੇ ਟਰਾਲਾ ਤਿਆਰ ਕਰਾਇਆ ਇੱਕ, ਇਹ ਜੱਗ ਹੀ ਨਵਾਂ ਬਣਿਆ ਬਾਈ, ਵੀਹ ਸਪੀਡ ਟਰਾਲਾ।
ਅੱਛਾ, ਹਾਲ ਹੈ। ਠੀਕ ਹੈ ਜੀ। ਇਹ ਕਿੰਨੇ ਕਿੰਨੇ ਚ ਤਿਆਰ ਹੋਏ, ਕਿੰਨੇ ਫੁੱਟ ਆਏ?
ਇਹ ਕਿੰਨੇ ਚ ਇਹ ਵੀਰੇ ਅੱਠ ਪੱਚੀ ਚ ਬਣਿਆ ਇਹ।
ਅੱਠ ਲੱਖ ਪੱਚੀ ਹਜ਼ਾਰ ਚ।
ਹਾਂ, ਦੋ ਸਪੀਡਾਂ ਮੂਰੇ ਨੂੰ ਇਹਦੀਆਂ ਪੀਟੀਓ ਦੀਆਂ, ਇੱਕ ਬੈਕ ਨੂੰ, ਡਬਲ ਜੈਕ ਹੈ, ਵੀਹ ਵੀਹ ਸਾਢੇ ਸੱਤ ਦਾ
ਅੱਛਾ, ਵੀਹ ਅੰਦਰੋਂ ਅੰਦਰੋਂ ਇਹ ਵੀਹ ਸਾਢੇ ਸੱਤ ਅੰਦਰੋਂ ਤਿਆਰ ਆ।
ਹੈ।
ਅੱਛਾ, ਲਓ ਬਾਈ, ਦੇਖੋ ਫਿਰ, ਟਰਾਲਾ ਤਿਆਰ ਕਰਾਇਆ ਬਾਈ ਨੇ।
ਸਾਰੇ ਆਪ
ਚਲੋ ਜੀ, ਫਿਰ ਚੱਲਦੇ ਹਾਂ ਆਪਾਂ ਅੱਗੇ ਨੂੰ।
ਸਾਨੂੰ ਤਾਂ ਉਹ ਪਛਾਣ ਨਹੀਂ, ਤੁਸੀਂ ਪਛਾਣ ਲੈਂਦੇ। ਵੀਰ ਕਹਿੰਦੇ ਪਿੰਡ ਆਏ ਤੇ ਮਿਲ।
ਆਹ ਜੱਗੇ ਬਾਈ ਨੇ ਤਿਆਰ ਕਰਾਈ ਹੈ। ਚਲੋ ਠੀਕ ਆ ਜੱਗੇ ਵੀਰੇ, ਚੰਗਾ ਜੀ, ਓਕੇ ਵੀਰੇ, ਵਧਾਈਆਂ ਬਹੁਤ ਬਹੁਤ ਟਰਾਲੀ ਦੀਆਂ।
ਹੈ ਇੱਕ ਸੌ ਵੀਹ ਕਹਿੰਦਾ। ਠੀਕ ਹੈ ਜੀ, ਓਕੇ ਜੀ, ਓਕੇ। ਤੁਹਾਨੂੰ ਵੀ, ਤੁਹਾਨੂੰ ਵੀ। ਇਹ
ਠੀਕ ਹੈ ਜੀ ਬਾਈ, ਚੰਗਾ ਵੀਰੇ, ਮਿਲਦੇ ਜੀ ਫਿਰ।
ਠੀਕ ਹੈ, ਠੀਕ ਹੈ।
ਬਾਈ ਬਾਈ ਇਹ ਬਾਈ ਉਹਨਾਂ ਦੇ ਬਲੌਗ ਬਹੁਤ ਸੋਹਣੇ ਹੁੰਦੇ ਆ। ਲਓ ਜੀ, ਆਪਾਂ ਆਪਦੇ ਵੀ ਮੇਨ ਬਾਈ ਲੋਹਾ ਕੁੱਟ ਮਹਿਕਮਾ ਪਹੁੰਚ ਗਏ ਉਧਰ ਆਪਾਂ। ਮਸ਼ੀਨਾਂ ਬਾਈ ਤਿਆਰ ਕਰੀ ਜਾਂਦੇ ਨੇ। ਆਹ ਕਿਹੜਾ ਹਿਸਾਬ ਆਇਆ ਬਾਈ? ਅੱਛਾ, ਇਹ ਬੈਕ ਵਾਲੀ ਹੈ ਬਾਈ ਇਹ। ਆ ਮੇਰੇ ਹਿਸਾਬ ਨਾਲ ਆ ਗਈ ਤੁਹਾਡੀ ਬਾਈ। ਪੁੱਛਦੇ ਆ ਬਾਈ ਨੂੰ ਇੱਕ ਮਿੰਟ। ਇਹ ਬਾਈ ਬੈਕ ਲਈ ਆ ਜਾਂਦੀ ਹੈ?
ਹਾਂਜੀ, ਬੈਕ ਲਈ ਹੈ ਭਾਜੀ।
ਠੀਕ ਆ। ਤੇ ਹੋਰ ਇਹਤੇ ਕੀ ਲੱਗ ਜਾਂਦਾ?
ਭਾਜੀ ਮੇਨ ਡੈਡਲਿਫਟ ਵਾਸਤੇ ਲੈਂਦੇ ਆ ਇਹਦੇ, ਪਾਵਰ ਲਿਫਟਰ ਜ਼ਿਆਦਾਤਰ ਇਹਨੂੰ ਯੂਜ਼ ਕਰਦੇ ਆ। ਤੇ ਪੰਪ ਉਹਨਾਂ ਦਾ ਹੁੰਦਾ ਉਹਨਾਂ ਦਾ, ਜਿੱਦਾਂ ਇੱਕ ਦੋ ਕਿਲੋ ਵਧਾਉਣ ਵਾਸਤੇ ਨਾ, ਤੇ weight load ਕਰਕੇ ਪੂਰੀ ਸੇਫਟੀ ਦੇ ਨਾਲ ਇਹ ਤੇ ਡੈਡਲਿਫਟ ਲੱਗ ਸਕਦੀ ਹੈ ਜੀ।
ਠੀਕ ਹੈ ਜੀ। ਰੋਇੰਗ ਇਹ ਤੇ ਕਿਵੇਂ ਲੱਗਦੀ ਹੈ?
ਰੋਇੰਗ ਭਾਜੀ ਬੈਂਟ ਓਵਰ ਰੋ ਲੱਗਦੀ ਹੈ। ਆਪਾਂ ਇਸ ਤਰ੍ਹਾਂ ਇੱਥੇ ਖੜੇ ਹੋਣ ਹੋ ਕੇ, ਥੋੜਾ ਬੈਂਡ ਹੋ ਕੇ ਉਹਨੂੰ ਇਸ ਤਰ੍ਹਾਂ ਆਪਾਂ ਰੋਇੰਗ ਕਰਨੀ ਹੈ।
ਅੱਛਾ ਅੱਛਾ, ਮੈਂ ਸਮਝ ਗਿਆ। ਅੱਛਾ, ਮਤਲਬ ਇਹ ਨਾ ਆਪਾਂ ਬੈਕ ਲਾ ਕੇ ਇਧਰੋਂ ਚੱਕ ਕੇ ਬਾਈ, ਜਿਵੇਂ ਆਪਾਂ ਲਾਉਂਦੇ ਡੰਬਲ ਨਾ ਉੱਪਰ ਨੂੰ, ਇਹ ਜੀ ਲੱਗ ਜੂ ਇਹ ਤੇ।
ਹਾਂਜੀ, ਇੱਕ ਤਾਂ ਸਿੰਗਲ ਹੈਂਡ ਵੀ ਲਗਾ ਸਕਦੇ, ਇਸ ਤਰ੍ਹਾਂ ਨੂੰ ਸਾਈਡ ਕਰਕੇ ਸਿੰਗਲ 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 ਚੱਲੇਗਾ ਫਿਰ ਇਹ ਡਬਲ ਲੱਗ
ਸਿੰਗਲ ਸਿੰਗਲ ਵੀ ਹੋ ਜਾਂਦੀ ਹੈ। ਠੀਕ ਆ ਓਏ ਬਾਈ, ਨਵੀਂ ਕਿਹੜੀ ਕੰਮ ਕਿਹੜੀ ਕੰਪਨੀ ਦੀ ਬਾਈ ਇਹ?
ਸਰ ਆਪਣੀ ਹੈਗੀ ਜੇਕੇ ਸਪੋਰਟਸ ਇਨੋਵੇਸ਼ਨ ਦਾ ਨਾਮ ਤੋਂ ਬ੍ਰਾਂਡ ਹੈ ਆਪਣਾ।
ਜੇ ਕੇ ਸਪੋਰਟਸ। ਤੇ ਕਿਹੜੀ ਜਗ੍ਹਾ ਤੇ ਆਪਣੀ ਇਹ?
ਹਾਂਜੀ, ਇਹ ਆਪਣੇ ਜਲੰਧਰ 'ਚ ਹੈਗਾ ਜੀ।
ਜਲੰਧਰ। ਹੋਰ ਆਪਣੀ ਨਵੀਂ ਕੋਈ ਆਈ ਹੋਵੇ ਚੀਜ਼ ਜਿੰਮ ਵਾਸਤੇ, ਜਿਹੜੀ ਆਮ ਜਿੰਮਾਂ 'ਚ ਨਹੀਂ ਹੈਗੀ ਜਿਹੜੀ ਚੀਜ਼?
ਤਾਂ ਇੱਕ ਤਾਂ ਇਹ ਵੀ ਆਮ ਜਿੰਮਾਂ 'ਚ ਹੁਣ ਲੱਗਣੀ ਸ਼ੁਰੂ ਹੋ ਗਈ ਹੈ ਹੁਣ ਜ਼ਿਆਦਾਤਰ ਮੈਂ।
ਨਹੀਂ, ਮੈਂ ਇਹ ਵੈਸੇ ਪਹਿਲੀ ਵਾਰ ਦੇਖੀ ਹੈ ਇਹ।
ਹਾਂਜੀ ਹਾਂਜੀ।
ਕੋਈ ਮੈਨੂੰ ਹੁਣ ਬਾਰਾਂ ਚੌਦਾਂ ਸਾਲ ਹੋ ਗਏ ਜਿੰਮ ਲਾਈ ਨਾ, ਮੈਂ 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 ਪਹਿਲੀ ਵਾਰ ਦੇਖੀ ਹੈ ਇਹ।
ਤੇ ਆਪਣੀ ਇੱਕ ਨਵੀਂ ਚੀਜ਼ ਆਈ ਹੈ ਕਿ ਇਹ ਕ੍ਰੋਸ ਲੈਟ ਪੁੱਲ ਡਾਊਨ। ਇਹ ਖਾਸ ਕਰ ਬਾਡੀ ਬਿਲਡਰ ਵਾਸਤੇ ਡਿਜ਼ਾਈਨ ਕੀਤੀ ਗਈ ਹੈ। ਜਦੋਂ ਉਹਨਾਂ ਦਾ ਕੰਪੀਟੀਸ਼ਨ ਹੁੰਦਾ, ਲੈਟਸ ਨੂੰ ਪੰਪ ਕਰਨ ਵਾਸਤੇ ਇਹ ਮਸ਼ੀਨ ਡਿਜ਼ਾਈਨ ਕੀਤੀ ਗਈ ਹੈ।
ਉਹ ਐ ਸਿੰਗਲ ਸਿੰਗਲ ਜਿਵੇਂ ਆਪਾਂ ਖਿੱਚ ਸਕਦੇ ਆ ਨਾ।
ਹਾਂਜੀ ਹਾਂਜੀ।
ਠੀਕ ਆ।
ਤੇ ਉਹ ਇੰਡੀਆ 'ਚ ਇੱਕ ਦੋ ਜਣਿਆਂ ਨੇ ਬਣਾਈ ਹੈ। ਆਈਸੋਲੇਟਰ ਸੀਰੀਜ਼ ਆਪਾਂ ਕੱਢੀ ਹੈ। ਇਹ ਸ਼ੋਲਡਰ ਪ੍ਰੈਸ ਵਾਸਤੇ ਹੈ, ਪੂਰੀ ਦੀ ਪੂਰੀ ਐਡਜਸਟੇਬਲ ਹੈ ਭਾਜੀ।
ਤੇ ਪ੍ਰਾਈਸ ਬਈ ਇਹਦਾ ਕੀ ਪ੍ਰਾਈਸ ਆ?
ਭਾਜੀ ਇਹਦਾ ਪ੍ਰਾਈਸ ਇੱਥੇ ਹੈਗਾ ਅਠਾਈ ਹਜ਼ਾਰ ਰੁਪਏ ਦਾ ਪ੍ਰਾਈਸ ਹੈ, ਐਗਜ਼ੀਬਿਸ਼ਨ ਪ੍ਰਾਈਸ ਇਹਦਾ।
ਠੀਕ ਹੈ। ਉਹ ਕਿੰਨੇ ਦੀ ਆਪਾਂ ਨੂੰ ਪੈ ਜੂਗੇ ਜੇ ਆਪਾਂ ਸਿੰਗਲ ਸਿੰਗਲ ਮਿਲ ਜਾਂਦੀ ਮਸ਼ੀਨ ਇਹ?
ਜੇ ਤੁਸੀਂ ਅੱਜ ਬੁਕਿੰਗ, ਹਾਂ, ਸਿੰਗਲ ਵੀ ਮਿਲ ਜੂਗੀ ਭਾਜੀ। ਜੇ ਤੁਸੀਂ ਅੱਜ ਬੁਕਿੰਗ ਕਰਦੇ ਹੋ ਤਾਂ ਸ- ਇਹ ਤੁਹਾਨੂੰ ਅਠਾਈ ਹਜ਼ਾਰ ਰੁਪਏ ਦੀ ਮਿਲ ਜਾਣੀ। ਅਦਰਵਾਈਜ਼ ਅਦਰ ਡੇ ਤੁਸੀਂ ਬੁੱਕ ਕਰੋਗੇ ਤਾਂ ਤੁਹਾਨੂੰ ਬੱਤੀ ਹਜ਼ਾਰ ਰੁਪਏ ਦੀ ਮਸ਼ੀਨ ਪੈਣੀ ਹੈ ਜੀ।
ਠੀਕ ਹੈ। ਤੇ ਉਹ ਸ਼ੋਲਡਰ ਵਾਲੀ
ਤੇ ਸ਼ੋਲਡਰ ਵਾਲੀ ਭਾਜੀ ਪੈਂਤੀ ਹਜ਼ਾਰ ਤੋਂ ਸ਼ੁਰੂ ਹੈ ਜੀ ਇਹ ਮਸ਼ੀਨ।
ਪੈਂਤੀ ਹਜ਼ਾਰ। ਤੇ ਇਹ weight ਕਿੰਨੇ ਕਿਲੋ ਹੁੰਦਾ?
ਭਾਜੀ ਐਜ਼ it is ਇੱਦਾਂ ਹੀ ਮਸ਼ੀਨ ਹੈ, ਲੀਨੀਅਰ ਬੈਰਿੰਗ ਮੋਸ਼ਨ ਤੇ ਚੱਲਦੀ ਹੈ ਮਸ਼ੀਨ ਹੈ ਪੂਰੀ। ਦੋਨੋਂ ਸਾਈਡ ਬੈਰਿੰਗ ਲੱਗੇ ਹੋਏ ਆ, ਰੋਡ ਤੇ ਚੱਲਦੀ ਹੈ ਸਟੀਲ ਦੀ।
ਅੱਛਾ, weight ਨਹੀਂ ਹੈਗਾ।
ਵੇਟ ਨਹੀਂ ਹੈਗਾ।
ਫਿਰ ਇਹ ਵਧਾ ਘਟਾ ਕਿਵੇਂ ਹੁੰਦਾ ਇਹ 'ਚ?
ਇੱਥੋਂ ਭਾਜੀ weight ਪੈਂਦਾ, ਇੱਥੋਂ ਘਟਾ ਘਟਦਾ ਹੈਗਾ।
ਉਹ ਉਵੇਂ ਹੋ ਗਿਆ ਨਾ, ਮੈਂ ਤੂੰ ਕਹਿੰਦਾ weight ਪੈਂਦਾ ਨਹੀਂ ਕਿਤੇ, ਮੈਂ ਕਹਿੰਦਾ। ਠੀਕ ਆ, ਮੈਂ ਸਮਝ ਗਿਆ ਗੱਲ, ਮੈਂ ਤੁਹਾਡੀ ਗੱਲ ਸਮਝ ਗਿਆ।
ਮਤਲਬ ਕਿਸ ਤਰ੍ਹਾਂ ਮੈਂ ਲਿਫਟ ਕਰਨਾ ਇਹਨੂੰ। ਹਾਂਜੀ,
ਮੈਂ ਪੁੱਛਦਾ ਸੀ ਕਿਤੇ ਇਹ 'ਚ ਫਿਕਸ ਜਿਵੇਂ weight ਪਾਇਆ ਹੁੰਦਾ ਕਿਤੇ ਉਦਾਂ weight ਆ ਇਹ 'ਚ। ਅੱਛਾ, ਆਪਾਂ ਆਪਦੀ ਮਰਜ਼ੀ ਅਨੁਸਾਰ ਪਾ ਸਕਦੇ ਹਾਂ ਇਹ 'ਚ।
ਜੇ ਤੁਹਾਨੂੰ ਫਿਕਸ weight ਚਾਹੀਦਾ, ਤੁਹਾਨੂੰ ਕੋਈ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਮਸ਼ੀਨ, ਉਹ ਤੁਹਾਡੇ ਹਿਸਾਬ ਤੋਂ ਬਣ ਜਾਏਗੀ।
ਠੀਕ ਆ। ਨਹੀਂ ਨਹੀਂ, ਇਹ ਠੀਕ ਆ ਬਾਈ, ਉਹਦੇ ਨਾਲ ਤਾਂ ਆਹ ਚੀਜ਼ ਠੀਕ ਆ, ਬੰਦਾ ਆਪਦੇ ਹਿਸਾਬ ਨਾਲ।
ਹਾਂਜੀ
ਉਹ ਪਿੰਨ ਵੀ ਪਾਉਣੀ ਹੁੰਦੀ ਆਪਾਂ ਥੱਲੇ, ਇਧਰੋਂ ਪਲੇਟਾਂ ਪੈਣਗੀਆਂ ਇਹਦੇ 'ਚ ਬਾਈ। ਹੋਰ ਨਵੀਂ ਆਈ ਹੋਵੇ ਕੋਈ ਆਪਣੇ ਕੋਲ?
ਜੀ, ਨਵੀਂ ਦੇਖੋ ਸਾਡੇ ਕੋਲ ਆਉਂਦੀ ਰਹਿੰਦੀ ਹੈ। ਲੈਗ ਪ੍ਰੈਸ ਐਕਸਕੈਟ ਹੈਗੀ ਹੈ, ਇਹ ਬੜਾ ਨਵਾਂ ਡਿਜ਼ਾਈਨ ਆਪਾਂ ਕੱਢਿਆ ਹੈਗਾ। ਕੰਪੈਕਟ ਸਾਈਜ਼ ਵੀ ਹੈਗਾ ਪੂਰਾ, ਨਾਲੇ ਇਹਦੀ ਲੁੱਕ ਵੀ ਕਾਫੀ ਆਪਾਂ ਯੂਨੀਕ ਕੱਢੀ ਹੈ।
ਤੇ ਇੱਕ ਆਹ ਵਾਲੀ, ਆਹ ਇਹ ਤਾਂ ਜਿਵੇਂ ਨਾਰਮਲ ਹੁੰਦੀ ਹੈ ਨਾ।
ਇਹ ਪਾਰਕਾਂ 'ਚ ਲੱਗਦੀ ਭਾਜੀ।
ਹਾਂ, ਉਹਦੇ ਹੁੰਦਾ। ਠੀਕ ਆ ਵੀਰੇ, ਧੰਨਵਾਦ ਜੀ ਬਹੁਤ ਬਹੁਤ, ਵਧੀਆ ਲੱਗਿਆ ਜੀ। ਬਾਕੀ ਬਈ ਖਾਣ ਪੀਣ ਦੀਆਂ ਸਟਾਲਾਂ ਬਈ, ਡੋਮੀਨੋ ਬਰਿਸਟਾ, ਇਹ ਆਪਣੇ ਕੰਮ ਦਾ ਨਹੀਂ ਬਈ। ਇੱਧਰ ਆਪਾਂ ਹੁਣ ਚੱਲੀਏ ਇੱਧਰ ਨੂੰ। ਇੱਧਰ ਬਈ ਸਾਰੇ ਐਗਰੀਕਲਚਰ ਨਾਲ ਰਿਲੇਟਡ ਹੀ ਚੀਜ਼ਾਂ ਨੇ। ਕਈ ਗੁਣਾ ਨੌ ਫੁੱਟਾ ਲਿਖਿਆ ਹੋਇਆ ਬਾਈ, ਦਸ ਫੁੱਟਾ, ਇੱਕ ਪਚਵੰਜਾ ਦਾ ਫੁੱਟਾ, ਤਿੰਨ ਲੱਖ ਦਸ ਹਜ਼ਾਰ।
ਆ ਫਿਰਦੇ ਨੇ। ਹਾਂ ਵੀ ਕਿਵੇਂ ਆ?
ਠੀਕ ਆ, ਵਧੀਆ। ਤੂੰ ਦੱਸ।
ਸਤਿ ਸ੍ਰੀ ਅਕਾਲ ਜੀ।
ਦੋ ਵਾਰੀ ਸਤਿ ਸ੍ਰੀ ਅਕਾਲ।
ਹੋਰ ਗੋਗਾ, ਸਤਿ ਸ੍ਰੀ ਅਕਾਲ ਜੀ। ਮੂੰਹ ਲਗਾਈ ਜਾਂਦਾ YouTube ਦੇਖ ਕੇ ਬਸ। ਹੋਰ ਹੀ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਕਿਵੇਂ ਹੋ? ਬਾਕੀ ਬੰਦੇ ਕਿੱਥੇ ਗਏ?
ਉਹ ਨਹੀਂ ਭੱਜ ਗਏ।
ਲੈ ਮੈਨੂੰ ਬਲੌਗਰ ਮਿਲ ਗਈ ਇੱਥੇ।
ਕਿਹੜਾ ਕਿਹੜਾ?
ਹੈਂ ਵੀਰੇ, ਮੈਨੂੰ ਜੱਗੇ ਵੀ ਨਹੀਂ ਮਿਲੇ, ਟਰਾਲੀ ਤਿਆਰ ਕਰੀ। ਤੈਨੂੰ ਮਿਲਾਵਾਂ ਉਹਨਾਂ ਨਾਲ? ਤੈਨੂੰ ਬੁਲਾਉਣਾ ਜਾ ਕੇ ਮੈਂ।
ਹਾਂ, ਠੀਕ ਆ, ਠੀਕ ਆ ਵੀਰੇ,
ਮਾਲਾ ਵਾਲੇ ਮਿਲੇ ਨੇ, ਸਹੀ ਗੱਲ ਆ। ਬਸ ਚੱਲ ਤੈਨੂੰ ਮਿਲਾਉਣਾ ਜਾ ਕੇ, ਨਾਲੇ ਤੈਨੂੰ ਕੋਈ ਤੈਨੂੰ ਤੂੰ ਖੇਤੀ ਵਾਲਾ ਬੰਦਾ, ਤੈਨੂੰ ਜਾਣਕਾਰੀ ਮਿਲੂਗੀ।
ਚੱਲਦੇ ਆ। ਅਸੀਂ ਤਾਂ ਵੀਰੇ ਫਾਲੇ ਲੈਂਦੇ ਫਿਰਦੇ ਆ ਸੁਪਰ ਸੀਡਰ ਦਾ।
ਆ ਉਹਦੇ ਵਾਈਬ੍ਰੇਸ਼ਨ ਵਾਈਬ੍ਰੇਸ਼ਨ ਕਰਾ ਲਾ।
ਨਹੀਂ ਨਹੀਂ ਨਹੀਂ, ਅਸੀਂ ਨਹੀਂ।
ਓਏ ਆ ਜਾ, ਕਰਾ ਕੇ ਦੇਖ ਲਈਏ ਮਾੜਾ ਜਿਹਾ।
ਉਹ ਮੇਰੀ ਗੱਲ ਸੁਣ, ਪਹਿਲਾਂ ਪਾਰਟੀ ਕਰ। ਚੱਲ ਇੱਧਰ ਇਹਨੂੰ
ਹੈਂ ਉਹ ਜ਼ਿਆਦਾ ਦੇਖ ਲੋ ਖਾਣ ਦੇ ਸੁਪਨੇ।
ਆਈ ਤੋਂ ਆਈ ਤੇ ਪਾਰਟੀ ਲੈ ਲੈਂਦੇ ਆ।
ਉੱਧਰ ਆ ਖਾਣ ਪੀਣ ਵਾਲਾ ਸਮਾਨ।
ਵੀਰੇ ਇਹੀ ਨਹੀਂ ਖਾਣਾ ਹੈਗਾ, ਤੂੰ ਇੱਧ- ਇੱਧਰ ਦੇਖ ਪਹਿਲਾਂ, ਇੱਧਰ ਆਪਦਾ।
ਅਸੀਂ ਤਾਂ ਖਾ ਲਾਂਗੇ, ਖਿਲਾ ਤਾਂ ਡਾਕਟਰ।
ਹੋਰ ਇਹ ਸਾਲਾ ਮਾੜੀ ਸ਼ੈ ਇਹਨੇ ਕਿੱਥੇ ਖਾ।
ਤੂੰ ਖੜਾ,
ਜੇ ਕਿ ਉਹਦੇ ਵੇਟ ਪਏ ਨੇ, ਉਹਦੇ ਮਾੜੇ ਵੇਟ।
ਤੇਰੀ ਵਾਰੀ ਆ
ਚੱਲ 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 ਚੱਲ, ਜਿਹੜਾ ਕੋਈ ਮਰਜ਼ੀ।
ਬਈ। ਇਹਨਾਂ ਨੇ ਕੁਝ ਨਹੀਂ ਕਰਨਾ ਹੈਗਾ। ਲੈ ਆ ਗਈ ਆਈਟਮ।
ਇਹ ਉਹ ਨੇ ਆਪਣੇ ਸੁਪਰ ਸੀਡਰਾਂ ਦੇ ਸਾਈਡ ਵਾਲੇ ਗੇਅਰ
ਉਹ ਸਾਈਡ ਵਾਲੀ ਸੀ, ਸਾਈਡਾਂ ਵਾਲੇ ਨੇ ਉਹ ਗੇਅਰ ਬਾਕਸ।
ਕਿੱਥੇ ਨੇ ਉਹ? ਕਿੱਥੇ ਪੰਨੂ? ਪੰਜੂ ਪੰਜੂ ਮੈਨੂੰ ਤਾਂ ਲੱਗਦਾ ਉਹਨੇ ਉਹ ਮੈਨੂੰ ਤਾਂ ਲੱਗਦਾ ਹੈ ਮੈਨੂੰ ਪੰਨੂ ਮੈਨੂੰ ਤਾਂ ਲੱਗਦਾ
ਇੱਥੇ ਤਾਂ ਆਪਣੇ ਕੰਮ ਦਾ ਕੁਝ ਨਹੀਂ ਹੈਗਾ,
ਹਾਂ, ਸਾਰਾ ਆਪਣੇ ਕੰਮ ਦਾ ਹੀ ਆ।
ਆਪਣੇ ਕੰਮ ਦਾ ਕੁਝ ਨਹੀਂ ਹੈਗਾ ਵੀਰੇ। ਇਹ ਤੁਸੀਂ ਤੁਸੀਂ ਆਹੋ ਫਿਰ ਆ ਰਹੇ ਯਾਰ।
ਇੰਡਸਟਰੀ ਵੀ ਆ ਹੈਗੀ ਉੱਥੇ। ਆਦੇ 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 ਪਲੇਟ ਇਹਨਾਂ ਦੇ ਆਦੇ ਇਹਨਾਂ ਦੇ ਆਪਾਂ ਆ ਆ ਚੀਜ਼ ਲੱਗੀ ਹੋਈ ਆ, ਆ ਚੀਜ਼ ਆ।
ਇਟਲੀ ਦੀ ਮੋਹਰ ਲੱਗੀ ਹੋਈ ਆ।
ਹਾਂ, ਉਹ ਆ ਆ ਤੇਰੇ ਵਾਲੇ ਚ ਹੋਣਗੇ, ਤੇਰੇ ਵਾਲੇ ਚ ਆ ਨੇ, ਮੇਰੇ ਵਾਲੇ ਚ
ਇਹ ਇਟਾਲੀਅਨ ਨੇ,
ਇੱਕ ਸੌ ਪਚਵੰਜਾ ਰੁਪਏ।
ਇਟਲੀ ਵਾਲੇ ਕਹਿੰਦੇ ਨੇ ਉਹੀ ਨੇ।
ਉਹੀ ਨੇ, ਇਹੀ ਨੇ, ਇਹੀ ਆਪਣੇ ਬਣਦੇ ਨੇ
ਪੰਜਾਹ ਇੱਕ
ਇਹੀ, ਪਰ
ਇਹ ਇੱਕ ਸੌ ਪਚਵੰਜਾ ਰੁਪਏ ਦਾ ਇੱਕ ਹੈ।
ਪਰ ਉਹਦੀ ਲੰਬਾਈ ਜ਼ਿਆਦੇ ਆ। ਚੱਲ ਆਇਓ ਯਾਰ, ਚਾਹ ਪੀਂਦੇ ਆ ਜਾ ਕੇ। ਚੱਲ ਕੂਪਨ ਮਾਰ
ਪਟਿਆਲੇ ਵੀ ਸੌ ਆ।
ਪਟਿਆਲੇ ਆਪਾਂ ਕਿਹੜਾ ਪਤਾ ਕੀਤਾ
ਨਾ, ਮੈਂ ਪਿਛਲੀ ਵਾਰ ਤੇ ਜਾ ਕੇ ਆਇਆ।
ਕਿੰਨਾ ਹੈ?
ਕਦੋਂ ਕੀਤਾ?
ਸੌ ਕਿਲੋ weight ਹੈ।
ਹਾਂ ਹਾਂ,
ਸੌ ਰੁਪਏ ਕੇਜੀ,
ਸੌ ਰੁਪਏ ਕੇਜੀ ਹੈ।
ਪਰ ਕੇਜੀ ਸੌ ਰੁਪਏ।
ਲਿਖਿਆ ਨਹੀਂ ਸੀ, ਮੈਂ ਜ਼ੂਮ ਨਹੀਂ ਕੀਤਾ ਹੈਗਾ।
ਚੁੱਲ੍ਹਾ
ਉਹ ਤਾਂ ਹਿੱਚ ਸਮੇਤ ਹੀ ਲੱਗ ਜਾਂਦਾ। ਜੰਡੋ ਵਾਲੇ ਵੀ ਇਹੀ ਰੇਟ ਲਾਉਂਦੇ।
ਉਹ ਫਿਟਿੰਗ ਵੀ ਕਰਕੇ ਦਿੰਦੇ ਨੇ।
ਵੇ ਆ ਗੇਟ ਪਾਇਆ ਥੋੜਾ।
ਇੱਕ ਹੈ ਕੁਝ ਫਰੀਦਕੋਟ।
ਲੋ ਜੀ ਬਾਈ,
ਚੱਲ ਤੂੰ ਹੀ ਪਾ ਲਾ।
ਪਹਿਲਾ ਨਾਮ।
ਲਿਖੋ ਪਿੰਡ ਲਿਖ ਦੇ।
ਮੋਬਾਈਲ ਨੰਬਰ ਬਿਆਸੀ ਅਠਾਸੀ।
ਹਾਂ।
ਲਓ ਜੀ, ਭਰਤਾ ਫਾਰਮ।
ਆ ਲੈ ਫੜ। ਵੀਰੇ ਕਾ ਰੈਡੀ ਆ ਵੀ ਆ ਲੈ ਲਿਆ।
ਆਈਫੋਨ ਵੀ ਨਾਲ ਹੀ ਚੱਕ ਲਾ, ਆਈਫੋਨ ਵੀ ਨਾਲ ਹੀ ਚੱਕ ਲਾ ਜੱਗੇ।
ਹਾਂ, ਤੁਹਾਨੂੰ ਪਿੰਡੋਂ ਬੁਲਾਉਣਾ ਪੈਂਦਾ ਵੀ ਆ ਜਾਓ ਆਈਫੋਨ ਨਿਕਲਣਾ।
ਹੋ ਜੱਗਿਆ, ਪਹੁੰਚ ਗਏ ਵੀਰੇ ਹੀ, ਜੋ ਮਰਜ਼ੀ ਆ।
ਸਾਲੇ ਆਈਫੋਨ ਦੇ ਲਾਲਚ ਨੂੰ ਆ ਗਏ ਉੱਥੇ। ਦੱਸੋ ਨਿਕਲੇ ਤੇ ਵੀ ਤੂੰ ਤਾਂ ਖੇਤੀ ਠੇਕੇ ਤੇ ਦਿੱਤੀ ਹੋਈ ਆ। ਮੈਂ ਹੀ ਰੌਲਾ ਪਾਉਣਾ,
ਕੋਈ ਨਾ, ਦਾਦੀ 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 ਪਾ ਦੇ ਰੌਲਾ। ਓਏ ਆਈਫੋਨ ਨਿਕਲੇ ਨਾ ਨਿਕਲੇ, ਰੌਲਾ ਇਹਨੇ ਵਾਧੂ ਪਾਇਆ।
ਮੈਂ ਹੀ ਤੇ ਮੈਂ ਤੇਰਾ ਵਾਧੂ ਪਾਉਣਾ।
ਮੈਂ ਵੀ ਦੱਸੂ ਜੀ ਇਹਨੇ ਕੱਲਾ, ਮੈਂ ਵੀ ਦੱਸੂ ਜੀ ਇਹਨੇ ਇੱਕ ਕਿੱਲਾ ਆਲੂਆਂ ਲਾਇਆ, ਰੌਲਾ ਪਾਇਆ। ਮੈਂ ਕਹਿੰਦਾ ਵੀਹ ਕਿੱਲਾ ਲਾਏ ਨੇ, ਮੈਂ ਮੈਂ ਵੀ ਦੱਸੂ।
ਉਹ ਲਾ ਹੀ ਦਿੱਤਾ ਉਹਨਾਂ ਨੇ, ਕੱਲ ਦਾ ਰੌਲਾ ਪੈ ਗਿਆ। ਲੈ ਲਾ ਤਾਂ ਤੈਨੂੰ ਦੇਖਿਆ ਨੀ? ਆ ਲੈ ਫੜ, ਆ ਦੇ ਆ ਦੇ ਆ, ਇਹਦਾ ਹੀ ਆ ਵੀਰੇ, ਮੇਰਾ ਤਾਂ ਉਹਦੇ ਗਲ ਚ ਆ।
ਟਾਇਰ ਤਾਂ ਲਾਤਾ ਉਹਨਾਂ ਨੇ। ਹੈਗਾ ਹੈਗਾ ਬਾਈ, ਆਹ ਸਾਰਾ ਕੁਝ ਹੀ ਆ ਬਈ ਆਪਣੇ ਕੋਲ। ਦੋ ਦੋ ਨੇ ਆਹ, ਇੱਕ ਆਹ ਦੇ, ਇੱਕ ਆਹ ਦੇ, ਦੋ ਨੇ ਬਾਈ ਆਪਣੇ ਕੋਲ।
ਅਸੀਂ ਤਾਂ ਭਰਨਾ ਹੀ ਯਾਰ, ਪਹਿਲਾਂ ਤੁਸੀਂ ਦੇਖਿਆ ਨਹੀਂ, ਉਵੇਂ ਕੱਢਤਾ ਉਹ। ਇਹ ਤੇ ਕਿਹੜਾ ਕੋਈ ਲਿਖਿਆ ਹੋਇਆ?
ਚੱਲ ਨਾ ਹੋਵੇ ਯਾਰ, ਐਂਟਰੀ ਤਾਂ ਐਂਟਰੀ ਹੁੰਦੀ ਆ, ਪਾਸ ਤਾਂ ਪਾਸ ਹੀ ਹੁੰਦਾ।
ਗੱਲਾਂ ਦੇ ਕਿ ਸਾਡੀ ਜੇਬ 'ਚ ਚਾਰ ਨੇ। ਓਏ ਤਾਂ ਚੱਲ ਚੱਲੀ ਆ ਜਾ। ਹਰਿਆਣੇ ਤੇ
ਕਹਿੰਦੇ ਇਕੱਠ ਹੋ ਗਿਆ ਭਾਰੀ। ਇਕੱਠ ਭਾਰੀ ਕਿੱਥੇ ਹੋਇਆ?
ਉਹ ਭਰੋ ਭਰੋ, ਕੱਲ ਦੇ ਕੌਲੀਆਂ ਗਲਾਸ ਦੇ ਆਪਾਂ ਹੀ ਵਿਨਰ ਆ। ਭਰੋ ਕਰੋ।
ਕਾਹਦਾ ਵਿਨਰ ਆ?
ਵਾਧੂ ਆ ਯਾਰ ਆਪਣੇ ਕੋਲ। ਇਹ ਦੇ ਦੀ ਯਾਰ ਇਹਨੂੰ ਬਾਈ, ਟੋਪੀ ਵੀ ਦੇ ਦੇ ਵੀਰੇ ਇਹਨੂੰ ਇੱਕ।
ਦਿਖਾਈ ਛਿੱਲਰ ਕੀ ਲਿਆ।
ਤੇ ਰਾਤ ਨੂੰ ਬਾਲ ਬਾਲ ਖੋਲ ਕੇ ਲੈਂਦਾ ਏ।
ਮੈਂ ਟੋਪੀ ਕਰਨੀ ਆ। ਲੈ ਬਾਈ, ਲੈ ਟਰੈਕਟਰ ਜਿੱਤ ਲਿਆ ਬਾਈ ਅੱਜ।
ਇੱਕ ਹੋਰ ਦੇ ਦੀ ਬਾਈ। ਉਹ ਫਾਰਮ ਭਰ, ਉਹ ਟਾਇਰਾਂ ਵਾਲੇ ਨੇ ਇਹ।
ਓਏ ਆਹੋ, ਟਰੈਕਟਰ ਤਾਂ ਉੱਤੇ ਹੀ ਬਣਾਇਆ ਤੇ ਉਹ ਉਹ ਟਾਇਰ ਲਾਤਾ ਇਹਨਾਂ ਨੇ ਗੱਲ ਵਾਲਾ ਹੈ ਜੱਗੇ, ਟਾਇਰ ਲਾਤਾ ਇਹਨਾਂ ਨੇ ਗੱਲ ਵਾਲਾ। ਟਾਇਰ ਲਾਤਾ ਬਾਈ, ਉਹ ਟਾਇਰ ਲਾਤਾ ਉਹ।
ਹਾਂ ਲਾ ਤਾਂ ਕੱਲ ਵੀ ਰੌਲਾ ਰੌਲਾ ਪੈ ਗਿਆ
ਟਾਇਰ ਲਾ ਸਾਡੀ ਵੀਡੀਓ ਬਣਾਉਣ ਲੱਗਿਆ ਵੀਰੇ।
ਉਹ ਯਾਰ ਫਿਰ ਕੀ ਤੈਨੂੰ ਮਸ਼ਹੂਰ ਕਰ ਦਾਂਗਾ।
ਕੱਲ ਕੱਲ ਦੀ ਵੀ।
ਉਹ ਯਾਰ ਵੱਜੀ ਜਾਂਦਾ ਉਹ ਟਾਇਰ।
ਚਾਰ ਜਣੇ ਖੜ ਕੇ ਗੱਲ ਕਰ ਲੈਂਦੇ ਆ, ਠੀਕ ਆ। ਹੁਣ ਜਿਵੇਂ ਆਪਾਂ ਖੜੇ ਆਪਾਂ ਵੀ ਗੱਲ ਕਰ ਲਈ।
ਇਹਦਾ ਕੀ ਨਿਕਲਣਾ? ਉਹ ਜਿਹੜਾ ਭਰੇ ਹੁਣ ਆਪਾਂ, ਇਹਦਾ ਕੀ ਨਿਕਲਣਾ?
ਇਹ ਚ ਬਈ ਪ- ਪਹਿਲੇ ਦਿਨ ਆਪਾਂ ਜਿੱਤੇ ਸੀਗੇ, ਉਹਦੇ ਚ ਆਪਾਂ ਨੂੰ ਥੱਲੇ ਚੀਨੀ ਵਾਲੀਆਂ ਕੌਲੀਆਂ ਨੇ, ਨਾਲ ਕੱਪੀਆਂ ਨੇ।
ਹਾਂ ਅੱਛਾ,
ਹਾਂ, ਉਹ ਨਿਕਲੀਆਂ ਸੀ।
ਨਹੀਂ ਹੁਣ ਅੱਜ ਇਹ ਜਿਹੜਾ ਭਰਿਆ ਆਪਾਂ।
ਇਹ ਪਹਿਲੇ ਤਿੰਨ ਵਿਨਰ ਕੱਢਦੇ ਨੇ, ਦੋ ਵਾਲ- ਦੋ ਨੰਬਰ ਤੇ ਤਿੰਨ ਨੰਬਰ ਨੂੰ ਪੰਜ ਪਰਸੈਂਟ ਜੇ ਕੋਈ ਟਾਇਰ ਲੈਂਦਾ ਉਹ ਚ ਡਿਸਕਾਊਂਟ ਦਿੰਦੇ ਨੇ।
ਚਲੋ
ਸ਼ਾਇਦ ਆਪਾਂ ਉਹ ਦਿੰਦੇ ਨੇ ਆਈਡੀ ਪ੍ਰੂਫ ਲਾ ਕੇ।
ਬਲਜੀਤ ਨੇ ਭਰਤੇ ਫਾਰਮ ਬਾਈ। ਚੱਲ ਜੱਗੇ, ਗਿਆ ਜਾ ਕੇ
ਅੱਜ ਤੋਂ ਬਾਅਦ ਮੇਰੀ ਉਹ ਵਾਰੀ ਆ।
ਬਾਈ, ਜੱਗਾ ਗਾਉਣ ਲੱਗਿਆ।
ਮੈਂ ਤਾਂ ਮਾਸਟਰ ਸਲੀਮ ਵਰਗਾ, ਸੁਰਾਂ ਦਾ ਸਰਤਾਜ।
ਜਹਾਂ ਤੇਰਾ ਟਾਈਮ ਹੋ ਗਿਆ,
ਸੁਰਾਂ
ਆਪਾਂ ਨੂੰ ਟਾਈਮ ਘੱਟ ਮਿਲਿਆ ਹੋਇਆ, ਆਪਾਂ ਨੂੰ ਟਾਈਮ ਘੱਟ ਮਿਲਿਆ ਬਾਈ।
ਇੱਥੇ ਹੀ ਆ, ਸੁਰਾਂ ਦਾ ਸਰਤਾਜ।
ਜੱਟਾ ਵੇ ਜੱਟਾ, ਕੀ ਕਰਦਾ ਕਲੱਬ 'ਚ? ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਚੱਬ ਜੱਬ 'ਚੋਂ? ਰਹਿਣਾ ਅੱਜ ਵੀ ਕਿਸੇ ਮਾਰ ਤੇ। ਕੀ ਆ ਤੇਰੇ ਦਿਲ 'ਚ, ਕੀ ਆ ਤੇਰੇ ਮਨ 'ਚ? ਟੇਢਾ ਟੇਢਾ ਝਾਕ ਨਾ, ਮਾਈਂਡ ਕਰ ਅੱਖ ਨੂੰ, ਮਾਰਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ। ਕੀਲਾਂ ਮੈਂ ਨੋਚਦਾ ਭਾਵੇਂ ਡੈੱਡ ਬੋਡੀਆਂ, ਇਹ ਭੁੱਖ ਨੂੰ ਇਸ ਜੱਟ ਨੂੰ।
ਬਾਈ ਹੈਂਡ ਬ੍ਰੇਕ ਖਿੱਚਦੇ ਹੁੰਦਾ ਵਿੱਚ ਨਾ ਗਾਉਂਦਾ ਗਾਉਂਦਾ ਹੈ ਜੱਗੇ।
ਤਾੜੀਆਂ ਮਾਰ ਦੋ ਵੀਰ ਦੇ। ਵੈਸੇ ਮੈਂ ਪਹਿਲੀ ਵਾਰ ਇਹ ਗਾਣਾ ਸੁਣਿਆ। ਕੋਈ ਪਰਚੀ ਚੁੱਕਾਂਗੇ, ਅਗਰ ਉਹ ਪਰਚੀ ਦੇ ਉੱਤੇ ਨਾਮ ਅਸੀਂ ਜ਼ਰੂਰ ਬੋਲਾਂਗੇ। ਉਹ ਇੱਥੇ ਨਹੀਂ ਮੌਜੂਦ, ਉਹਨਾਂ ਨੂੰ ਫੋਨ ਕੀਤਾ ਜਾਵੇਗਾ, ਪੁੱਛਿਆ ਜਾਵੇਗਾ ਕਿੱਥੇ ਹੋ, ਉਹ ਘਰ ਨੇ, ਤਾਂ ਉਹਨਾਂ ਨੂੰ ਇਨਾਮ ਨਹੀਂ ਮਿਲੇਗਾ, ਪਰਚੀ ਡਿਸਮਿਸ ਹੋਵੇਗੀ। ਇਹ ਮੈਂ ਪਹਿਲਾਂ ਵੀ ਕਿਹਾ, ਦੱਸਿਆ ਹੋਇਆ ਤੁਹਾਨੂੰ।
ਇੱਥੇ ਕੱਢਦੇ ਬਈ ਨਾਮ ਨਾ ਆਈਫੋਨ।
ਅਗਰ ਉਹ ਇੱਥੇ ਗਰਾਊਂਡ ਤੇ ਮੌਜੂਦ ਨੇ, ਇਸ ਗਰਾਊਂਡ,
ਭਾਈ ਕਹਵਾੜਾ ਬਈ, ਜੇ ਸਾਡਾ ਤੁਸੀਂ ਘਰ ਨਹੀਂ ਜਾਣਦੇ, ਓ ਜੇ ਤੁਸੀਂ ਸਾਡਾ ਘਰ ਨਹੀਂ ਜਾਣਦੇ, ਉੱਚੇ ਚਵਾਰੇ ਵਾਲਾ ਬਈ, ਜੇ ਤੁਸੀਂ ਮੇਰਾ ਨਾਂ ਨਹੀਂ ਜਾਣਦੇ, ਉਹ ਨਾ ਇਹ ਦੀਸ਼ ਪਿਆਰਾ, ਮੇਲੇ ਵਿੱਚ ਬੋਲੀ ਪਾਉਂਦੇ ਦਾ ਤੁਸੀਂ ਭਰ ਦਿਓ ਹੰਗਾਰਾ।
ਕੀ ਬਾਤ ਹੈ, ਤਾੜੀਆਂ ਮਾਰੋ ਜ਼ਰਾ ਬਾਈ ਦੇ ਲਈ। ਹੋਰ ਕੌਣ ਹੈ? ਉਹ ਕਹਿ ਰਹੇ ਨੇ ਭੰਗੜਾ ਪਾ ਦੋਗੇ? ਪਰਸੋਂ, ਇਹ ਪਰਸੋਂ ਵਾਲਾ ਨਾਮ ਮੇਰੇ ਕੋਲ ਹੈ, ਕਮਲਦੀਪ ਸਿੰਘ ਅਮਲੋਹ ਤੋਂ ਸੀ, ਉਹ ਵੀ ਇੱਥੇ ਮੌਜੂਦ ਹੈ ਵੀਰ।
ਬਾਈ ਨੌ ਤਰ੍ਹਾਂ ਬੋਲਣ ਵਾਲੀ ਆ ਬਸ, ਤਿਆਰੀ ਰੱਖ।
ਤੇ ਆਓ ਨਵਦੀਪ ਸਿੰਘ ਸ਼ਾਹਕੋਟ ਤੋਂ, ਉਹਨਾਂ ਨੂੰ ਫੋਨ ਕੀਤਾ ਜਾ ਰਿਹਾ ਹੈ।
ਐਡੀ ਦੂਰ ਵਾਲਾ ਯਾਰ ਕਾਹਨੂੰ ਖੜਦਾ।
ਹੈਲੋ, ਨਵਦੀਪ ਸਿੰਘ ਜੀ ਗੱਲ ਕਰ ਰਹੇ ਹੋ? ਕਿੱਥੇ ਹੋ ਤੁਸੀਂ ਇਸ ਟਾਈਮ? ਜੀ ਮੈਂ ਇੰਡੀਆ ਇੰਡੀਆ ਐਗਰੀ ਐਕਸਪੋ ਤੋਂ ਗੱਲ ਕਰ ਰਿਹਾ, ਤੁਹਾਡੀ ਲੱਕੀ ਡਰਾਅ ਨਿਕਲੀ ਸੀ।
ਲੋ ਬਾਈ, ਆ ਜੱਗੇ ਨੂੰ ਨਿਕਲਿਆ ਬਈ ਆਈਫੋਨ, ਜਗਵਿੰਦਰ ਸਿੰਘ। ਲੋ ਜੀ, ਹੋ ਗਈ ਸਮਾਪਤੀ ਮੇਲੇ ਦੀ। ਜੱਗੇ ਨੂੰ ਸ਼ਾਪਿੰਗ ਕਰਨ ਲੱਗੇ ਉਧਰ। ਜੱਗੇ ਜੈਕੀ ਲਈ ਸ਼ਾਪਿੰਗ ਕਰਨ ਲੱਗੇ ਆ।
ਬਲਜੀਤ ਓਏ, ਉਹ ਬਾਈ ਰੱਸਾ ਹੀ ਲੈ ਲਾ ਓਏ।
ਲਓ ਜੀ ਬਾਈ। ਹਾਂ ਬਾਈ, ਬਾਹਲਾ ਡਰ ਲੱਗਦਾ ਤੇ ਚੜਨ ਲੱਗੇ ਤਾਂ। ਉਹ ਬੰਦ ਕਰਾ ਲਿਆ ਓਏ। ਚਲੋ, ਉਹ ਉੱਥੇ ਜਾਣਾ ਬਾਈ, ਉਹ ਉੱਥੇ ਜਾਣਾ ਆਪਾਂ।
ਠੀਕ ਆ, ਠੀਕ ਆ।